ਕਾਂਗਰਸ ਦੇ ਸੀਨੀਅਰ ਆਗੂ ਰਾਹੁਲ ਗਾਂਧੀ ਅੱਜ ਸਵੇਰੇ ਅੰਮ੍ਰਿਤਸਰ ਪਹੁੰਚੇ ਅਤੇ ਰਾਮਦਾਸ ਅਜਨਾਲਾ ਗੁਰਦਾਸਪੁਰ ਤੇ ਪਟਹਾਨਕੋਟ ਦੇ ਬਾੜ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਨਗੇ ਕਾਂਗਰਸ ਆਗੂ ਪ੍ਰਗਟ ਸਿੰਘ ਨੇ ਕਿਹਾ ਹੈ ਕਿ ਪੰਜਾਬ ਨੂੰ ਭਾਰੀ ਨੁਕਸਾਨ ਹੋਇਆ ਅਤੇ ਰਾਹੁਲ ਗਾਂਧੀ ਹੀ ਉਹ ਚਿਹਰਾ ਹਾ ਜਿਨ੍ਹਾਂ ਨੇ ਲੋਕਾਂ ਦੇ ਦਰਦ ਨੂੰ ਨੇੜਿਓ ਸਮਝਦੇ ਹਨ ਉਨ੍ਹਾਂ ਨੇ ਸਰਕਾਰ ਉੱਤੇ ਐਸ ਡੀ ਆਰ ਐਫ ਫੰਡਾਂ ਦਾ ਹਿਸਾਬ ਨਾ ਦੇਣ ਤੇ ਬਾੜ ਦੀ ਤਿਆਰੀ ਨਾ ਕਰਨ ਦਾ ਦੋਸ਼ ਲਗਾਇਆ ਡਾਕਟਰ ਰਾਜਕੁਮਾਰ ਵਿਰਕ ਨੇ ਕਿਹਾ ਹੈ ਕਿ ਰਾਹੁਲ ਗਾਂਧੀ ਪੀੜਤਾ ਪਰਿਵਾਰਾਂ ਨਾਲ ਮਿਲ ਕੇ ਕੇਂਦਰ ਤੇ ਰਾਜ ਸਰਕਾਰਾਂ ਦੀ ਪ੍ਰਾਲੀਆਂ ਦੀ ਸਮੀਖਿਆ ਕਰਨਗੇ। ਸਾਬਕਾ ਵਿਧਾਇਕ ਨਵਜੋਤ ਕੋਰ ਸੰਧੂ ਨੇ ਕਿਹਾ ਹੈ ਕਿ ਰਾਹੁਲ ਗਾਂਧੀ ਨੇ ਆਉਂਦਿਆਂ ਹੀ ਸੀਵਾਲੀ ਸਭ ਨੂੰ ਪ੍ਰੇਰਿਤ ਕੀਤਾ। ਉਹਨਾਂ ਨੇ ਖੁਲਾਸਾ ਦਿੱਤਾ ਹੈ ਕਿ ਸਾਬਕਾ ਕ੍ਰਿਕਟਰ ਨੇ ਵੀ ਬਾੜ ਪੀੜਤਾ ਲਈ ਮਦਦ ਭੇਜੀ ਅਤੇ ਰਾਜ ਸਰਕਾਰ ਨੂੰ ਤਿਆਰੀ ਨਾ ਹੋਣ ਲਈ ਜ਼ਿੰਮੇਵਾਰ ਠਹਿਰਾਇਆ। ਯਾਰ ਜਿੰਨਾ ਪੰਜਾਬ ਦਾ ਨੁਕਸਾਨ ਹੋਇਆ ਕਿਉਂਕਿ ਰਾਹੁਲ ਗਾਂਧੀ ਇੱਕ ਇਹੋ ਜਿਹਾ ਜੀਰਾ ਹੈਗੇ ਆ ਜਿਹੜੇ ਕਿ ਪੰਜਾਬ ਵੀ ਤੋਂ ਔਰ ਪੰਜਾਬ ਦੇ ਦਰਦ ਨੂੰ ਜਿਹੜਾ ਉਹ ਚੰਗੀ ਤਰ੍ਹਾਂ ਸਮਝਦੇ ਆ ਔਰ ਉਹਨਾਂ ਲੋਕਾਂ ਦੇ ਵਿੱਚ ਹੀ ਜਾ ਰਹੇ ਆ ਜਿਨ੍ਹਾਂ ਲੋਕਾਂ ਦੀ ਨਾਲ ਬਹੁਤ ਵੱਡਾ ਜਿਹੜਾ ਇਹ ਇਹ ਸਮੇਂ ਦਾ ਕਿਤੇ ਨਾ ਕਿਤੇ ਸਮੱਸਿਆ ਹੈ ਸਰ ਕਿਸ ਕਿਸ ਜਗ੍ਹਾ ਤੇ ਜਾ ਰਹੇ ਨੇ ਰਾਹੁਲ ਗਾਂਧੀ ਤਾਂ ਕਿੰਨਾ ਨੂੰ ਮਿਲਣਗੇ ਇਹ ਦੀਨਾ ਨਗਰ ਜਾ ਰਹੇ ਆ ਅ ਅਜਨਾਲੇ ਜਾ ਰਹੇ ਹੈਗੇ ਆ ਸੋ ਇਸ ਤੇ ਪਹਿਲਾ ਗੁਰਦੁਆਰਾ ਸਾਹਿਬ ਮੱਥਾ ਵੀ ਟਕਣਾ ਹੈ ਨਾ ਸੋ ਉਹਦੇ ਤੋਂ ਅੱਗੇ ਫਿਰ ਜਿਹੜਾ ਲੋਕਾਂ ਦੇ ਨਾਲ ਜਿਹੜੇ ਕਿਸਾਨਾਂ ਦੇ ਨਾਲ ਮਜ਼ਦੂਰਾਂ ਦੇ ਨਾਲ ਜਿੱਥੇ ਬਹੁਤ ਵੱਡਾ ਨੁਕਸਾਨ ਹੋਇਆ ਉੱਥੇ ਇਹ ਸਰ ਰਾਹੁਲ ਗਾਂਧੀ ਦੀ ਫੇਰੀ ਪ੍ਰਧਾਨ ਮੰਤਰੀ ਜੀ ਨੇ 16 ਕਰੋੜ ਰੁਪਏ ਦੀ ਰਾਹਤ ਪੰਜਾਬ ਨੂੰ ਦਿੱਤੀ ਹੈ ਉਹ ਰਾਹਤ ਇਹ ਲੱਗਦਾ ਵੀ ਬਹੁਤ ਐਂਕੋ ਦੋਨੀਆਂ ਸਰਕਾਰਾਂ ਇੱਕ ਦੂਸਰੇ ਤੇ ਬਲੇਮ ਕਰਦੀਆਂ ਜਿਹੜਾ ਐਸਡੀਆਰਐਫ ਫੰਡ ਹੈਗਾ ਉਹਦੇ ਵਿੱਚ 12000 ਕਰੋੜ ਰੁਪਏ ਦੀ ਕੋਈ ਗੱਲ ਨਹੀਂ ਕਰਦੇ ਕਿ ਉਹ ਕਿੱਥੇ ਗਿਆ ਉਹ ਕਿੱਥੇ ਵਰਤਿਆ ਕਿ ਨਹੀਂ ਵਰਤਿਆ ਦੇਖੋ ਜਿਹੜੇ ਹੜ ਹੁੰਦੇ ਆ ਉਹਦੀ ਪਹਿਲਾਂ ਪ੍ਰੈਪਰੇਸ਼ਨ ਹੁੰਦੀ ਆ ਪ੍ਰੈਪਰੇਸ਼ਨ ਦੀਆਂ ਮੀਟਿੰਗ ਜਿਹੜੀਆਂ ਉਹ ਜਨਵਰੀ ਫਰਵਰੀ ਮਾਰਚ ਚ ਹੁੰਦੀਆਂ ਇਹ ਇੱਕ ਇੱਕ ਪੱਕੀ ਪ੍ਰਕਿਰਿਆ ਹੈਗੀ ਆ ਔਰ ਉਹਦੇ ਤੋਂ ਬਾਅਦ ਜਦੋਂ ਇਹਨਾਂ ਨੇ ਮੀਟਿੰਗ ਹੀ ਪਹਿਲੀ ਜੂਨ ਦੇ ਮਿਡ ਚ ਕੀਤੀ ਔਰ ਇਹਨਾਂ ਨੂੰ ਬਿਲਕੁਲ ਪਤਾ ਨਹੀਂ ਹੈ ਕਿ ਅਸੀਂ ਇਹਨੂੰ ਕਿੱਦਾਂ ਹੈਂਡਲ ਕਰਨਾ ਕਿਉਂਕਿ ਆਪਾਂ ਆਪਾਂ ਸਾਰੇ ਸਮਝ ਸਕਦੇ ਆ ਜਿਹੜੇ ਹੜ ਆ ਜੇ ਪਾਣੀ ਆਉਂਦਾ ਕਿਤੇ ਬੰਦੇ ਥੋੜੀ ਮੋਰੀ ਖੜੇ ਕਰਕੇ ਪਾਣੀ ਰੋਕਿਆ ਜਾ ਸਕਦਾ ਉਹਦੇ ਲਈ ਪ੍ਰੋਪਰ ਪ੍ਰੈਪਰੇਸ਼ਨ ਹੁੰਦੀ ਆ ਪਰ ਅਨਫੋਰਚੂਨੇਟਲੀ ਇਹਨਾਂ ਦਾ ਜਿਹੜਾ ਮਨਿਸਟਰ ਹੈ ਬਰਿੰਦਰ ਗੋਇਲ ਉਹਨੇ ਔਨ ਦਾ ਫਲੋਰ ਆਫ ਦਾ ਹਾਊਸੇ ਗੱਲ ਐਡਮਿਟ ਕੀਤੀ ਕਿ ਸਾਡੀਆਂ ਪੂਰੀਆਂ ਤਿਆਰੀਆਂ ਪਹਿਲੀ ਗੱਲ ਤਾਂ ਹੜ ਆਉਂਦੇ ਨਹੀਂ ਜੇ ਆਉਣਗੇ ਤਾਂ ਅਸੀਂ ਬਿਲਕੁਲ ਤਿਆਰ ਪਰ ਤਿਆਰ ਆ ਤੁਹਾਨੂੰ ਕਿਤੇ ਵਿਖੇ ਹੋਣ ਸਰਕਾਰ ਦੇ ਨੁਮਾਇंदे ਜਾਂ ਸਰਕਾਰ ਕੰਮ ਕਰਦੀ ਔਰ ਮੈਂ ਨਹੀਂ ਸਮਝਦਾ ਕਿ ਇਹ ਜਿਹੜੇ ਲੋਕ ਮੈਂ ਕਹਿੰਦਾ ਕਿ ਜਿਹੜੇ ਹੜ ਪੀੜਤ ਹੈ ਉਹਨਾਂ ਦੇ ਕੋਲ ਜਾਣਾ ਚਾਹੀਦਾ ਮੈਨੂੰ ਲੱਗਦਾ ਪੰਜਾਬੀ ਤਾਂ ਆਪਣੇ ਆਪ ਚ ਹੀ ਇੰਨੇ ਫਰਾਕ ਦੇ ਲਿਆ ਕਿ ਲੰਗਰ ਲਾਉਣਾ ਜਾਂ ਹੋਰ ਚੀਜ਼ਾਂ ਜਿਹੜੀਆਂ ਮਹੱਈਆ ਕਰਾਉਣੀਆਂ ਉਹ ਸਾਰਾ ਕੁਝ ਕਰਦੇ ਆ ਅੱਛਾ ਮੈਂ ਕਈ ਦੇਖਦਾ ਸਰਕਾਰ ਦੇ ਮੰਤਰੀ ਬੂਰੇ ਚੱਕੀ ਫਿਰਦੇ ਆ ਕੋਈ ਡੀਸੀ ਪਾਣੀ ਦੀਆਂ ਬੋਤਲਾਂ ਚੱਕੀ ਫਿਰਦਾ ਵੀ ਪਹਿਲਾਂ ਮਾਈਨਿੰਗ ਜਿਹੜੀ ਹੋ ਰਹੀ ਸੀ ਉਹ ਤੁਹਾਨੂੰ ਦਿਖ ਨਹੀਂ ਰਹੀ ਸੀ ਪਹਿਲਾਂ ਪ੍ਰੈਪਰੇਸ਼ਨ ਕਿਸੇ ਨੇ ਕੀਤੀ ਨਹੀਂ ਇਹ ਤਾਂ ਪੰਜਾਬੀ ਪਤਾ ਨਹੀਂ ਕੀ ਸੋਚਣ ਲੱਗ ਪੈਂਦੇ ਆ ਕਿ ਹਾਂ ਵੀ ਸ਼ਾਇਦ ਵੀ ਚਾਰ ਪਾਣੀ ਦੀਆਂ ਬੋਤਲਾਂ ਦਿਖਾ ਕੇ ਤਾਂ ਅਸੀਂ ਪਤਾ ਨਹੀਂ ਕੀ ਇਹ ਸਾਨੂੰ ਬੁਤੀ ਦੇ ਰਹੇ ਆ ਪਰ ਅਸਲੀ ਪ੍ਰੈਪਰੇਸ਼ਨ ਜਿਹੜੀ ਆ ਉਹਦੀ ਪਹਿਲਾਂ ਆ ਜਾਂ ਹੁਣ ਬਾਅਦ ਵਿੱਚ ਜਦੋਂ ਉਹਨਾਂ ਨੂੰ ਜ਼ਰੂਰਤ ਪੈਣੀ ਆ ਮੁੜ ਵਸੇ ਦੇ ਲਈ ਰੀਹੈਬਿਲਿੰਗ ਮੁੜ ਕੇ ਕਿਸੇ ਨੇ ਨਾ ਪਹਿਲਾਂ ਕੋਈ ਆ ਨਾ ਕਿਸੇ ਨੇ ਮੁੜ ਕੇ ਆੜਾ ਮੇਰੀ ਸਾਰਿਆਂ ਨੂੰ ਅਪੀਲ ਵੀ ਆ ਤੁਹਾਡੇ ਦੁਆਰਾ ਕੀ ਜਿੰਨੀ એનર્ਜੀ ਹੈਗੀ ਆ ਉਹਨੂੰ ਥੋੜਾ ਜਿਹਾ ਹੋਲਡ ਕਰ ਲਓ ਇਹਨਾਂ ਨੂੰ ਬਹੁਤ ਰਾਸ਼ਨ ਦੇ ਉੱਤੇ ਵੇਸਟ ਨਾ ਕਰੀਏ ਆਪਾਂ ਇਹਨਾਂ ਲੋਕਾਂ ਦੀ ਮਦਦ ਕਰੀਏ ਜਿਨ੍ਹਾਂ ਦੇ ਘਰ ਚਲੇ ਗਏ ਜਿਨ੍ਹਾਂ ਦੇ ਕੋਲ ਕੋਈ ਕੱਪੜਾ ਨਹੀਂ ਜਿਨ੍ਹਾਂ ਦੇ ਡੰਗਰਮਾਲ ਚਲੇ ਗਿਆ ਤੇ ਜਿਹੜੇ ਬੇਸਿਕਲੀ ਜਿਨ੍ਹਾਂ ਦੀਆਂ ਥੋੜੀਆਂ-ਥੋੜੀਆਂ ਜ਼ਮੀਨਾਂ ਵੀ ਸਿਗੀਆਂ ਉਹਨਾਂ ਉੱਤੇ ਵੀ ਕਈ ਕੇ ਫੁੱਟ ਜਣੀ ਮਿੱਟੀ ਕਰਨੀ ਜਿਹੜੇ ਬ੍ਰਿੰਦਰ ਗੋਲਜੀ ਨੇ ਸਚਾਈ ਮੰਤਰੀ ਨੇ ਸਰ ਸਾਡੇ 3.5 ਸਾਲ ਦੇ ਅੰਦਰ ਸਰਕਾਰ ਦੇ ਵੱਲੋਂ 3 ਤੋਂ 4 ਮੰਤਰੀ ਸਰ ਬਦਲੇ ਕਿ ਲੱਗਦਾ ਕਿ ਇੱਥੇ ਵੀ ਇਹਨਾਂ ਦੀ ਗਲਤੀ ਹੈ ਯਾਰ ਇਹ ਮੰਤਰੀ ਅਜੇ ਤੱਕ ਤਾਂ ਸਾਨੂੰ ਹੈ ਪਤਾ ਹੀ ਨਹੀਂ ਕਿ ਹੈ ਮੈਂ ਮੰਤਰੀ ਕੌਣ ਹੈ ਰਾਦਰ ਇਸ ਸੂਬੇ ਦਾ ਮੁੱਖ ਮੰਤਰੀ ਹੈ ਨੀਗਾ ਤੁਹਾਨੂੰ ਸ਼ਾਇਦ ਗਲਤ ਫਹਿਮੀ ਹੋਵੇ ਪੰਜਾਬ ਵਾਲਿਆਂ ਨੂੰ ਗਲਤ ਫਹਿਮੀ ਹੋਵੇ ਇਹ ਤਾਂ ਅਸਲੀ ਗੱਲ ਹੈ ਦਿੱਲੀ ਦਾ ਇੱਕ ਟੋਲਾ ਹੈਗਾ ਇੱਕ ਧਾੜਵੀ ਹੈਗੇ ਆ ਜਿਹੜੇ ਪਹਿਲਾਂ ਨਹੀਂ ਆਪਾਂ ਸੋਚਦੇ ਹੁੰਦੇ ਸੀ ਸਮਝਦੇ ਹੁੰਦੇ ਸੀ ਕਿ ਦਿੱਲੀੋਂ ਧਾੜਵੀ ਆਏ ਜਾਂ ਫਲਾਨੀ ਜਗ੍ਹਾ ਤੋਂ ਧਾੜਵੀ ਆਏ ਇਹ ਉਹ ਧਾੜਵੀ ਆ ਜਿਹੜੇ ਬੇਸਿਕਲੀ ਸਾਨੂੰ ਇੱਥੇ ਲੁੱਟਣ ਆਉਂਦੇ ਆ ਔਰ ਇਹਨਾਂ ਦਾ ਕੰਮ ਕੋਈ ਨਹੀਂ ਹੈ ਥੈਂਕ ਯੂ ਸਰ ਆਹੂ ਗਾਂਧੀ ਜੀ ਅੱਜ ਸਭ ਤੋਂ ਪਹਿਲੇ ਜਨਾਲਾ ਦੇ ਵਿੱਚ ਜਾਣਗੇ ਔਰ ਉਹਦੇ ਬਾਅਦ ਰਮਦਾਸ ਦੇ ਵਿੱਚ ਜਾਣਗੇ ਉੱਥੇ ਜਿੰਨੇ ਵੀ ਹਰ ਪੀੜਤ ਹੈ ਉਹਨਾਂ ਪਰਿਵਾਰਾਂ ਨੂੰ ਮਿਲਣਗੇ ਔਰ ਉੱਥੇ ਜਾਇਜ਼ਾ ਲੈਣਗੇ ਔਰ ਇਹ ਵੀ ਦੇਖਣਗੇ ਕਿ ਕੇਂਦਰ ਦੀ ਸਰਕਾਰ ਤੇ ਪੰਜਾਬ ਸਰਕਾਰ ਦਾ ਇਹਨਾਂ ਲੋਕਾਂ ਦੇ ਵਾਸਤੇ ਕੀ ਯੋਗਦਾਨ ਆ ਜਾਂ ਕੀ ਉਪਰਾਲਾ ਪੰਜਾਬ ਸਰਕਾਰ ਕਰ ਰਹੀ ਆ ਜਾਂ ਕੇਂਦਰ ਸਰਕਾਰ ਕਰ ਰਹੀ ਹੈ ਔਰ ਇਹ ਵੀ ਰਿਵਿਊ ਕਰਨਗੇ ਕਿ ਕਾਂਗਰਸ ਪਾਰਟੀ ਦੇ ਕਾਰਜਕਰਤਾਵਾਂ ਨੇ ਇਹ ਇੰਨਾ ਲੋਕਾਂ ਵਾਸਤੇ ਕਿੰਨੀ ਮਿਹਨਤ ਔਰ ਮਦਦ ਕੀਤੀ ਹੈ ਇਹ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੇ ਬਾਅਦ ਰਾਹੁਲ ਗਾਂਧੀ ਜੀ ਗੁਰਦਾਸਪੁਰ ਦੇ ਦੌਰੇ ਤੇ ਜਾਣਗੇ ਉਹ ਗੁਰਦਾਸਪੁਰ ਤੋਂ ਬਾਅਦ ਉਹ ਰਵਾਨਾ ਹੋ ਜਾਣਗੇ ਆ ਆ ਦੇਖ ਕੇ ਸਾਡ ਇਸ ਤਰੀਕੇ ਦੀ ਰਾਜਨੀਤੀ ਅਜਾਹਨ ਗੱਲ ਲੱਗਦੀ ਹੈ ਤੇ ਗ੍ਰੋਥ ਜਿਸ ਤਰੀਕੇ ਦੇ ਨਿਸ਼ਾਨੇ ਸਾਹਮਣੇ ਨੇ ਉਹਨਾਂ ਨੂੰ ਇੱਕ ਬਾ ਦੇ ਦਾ ਬਈ ਵਿਰੋਧੀ ਕਾਹ ਦੇ ਹੈਗੇ ਹੈ ਪਹਿਲੀ ਗੱਲ ਇਹ ਹੈ ਕਿ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਰਮਨੀਤ ਬਿੱਟੂ ਦੀ ਬਈ ਰਵਨੀਤ ਬਿੱਟੂ ਦੀ ਆਦਤ ਹੋ ਚੁੱਕੀ ਹੈ ਉਹਨਾਂ ਨੂੰ ਪਤਾ ਨਹੀਂ ਕਿਸ ਗੱਲ ਤੇ ਖੁਰਕੁੰਦੀ ਰਹਿੰਦੀ ਹੈ ਉਹ ਕਿਉਂਕਿ ਬਚਪਨ ਤੋਂ ਰਾਹੁਲ ਗਾਂਧੀ ਦਾ ਨਾਮ ਸੁਣਿਆ ਉਹਨਾਂ ਨੇ ਉਹ ਰਾਹੁਲ ਗਾਂਧੀ ਰਾਹੁਲ ਗਾਂਧੀ ਉਹਨਾਂ ਨੂੰ ਜਪਣ ਦੀ ਆਦਤ ਹੈ ਲੇਕਿਨ ਮੋਦੀ ਤੋਂ ਡਰਦੇ ਹੋਏ ਇਹ ਰਾਹੁਲ ਗਾਂਧੀ ਨੂੰ ਸਿਰਫ ਗਾਲਾਂ ਕੱਢਦੇ ਆ ਲੇਕਿਨ ਅਸਲ ਦੇ ਵਿੱਚ ਜਿਹੜਾ ਬਿੱਟੂ ਹੈ ਉਹ ਰਾਹੁਲ ਭਗਤ ਹੈ राहुल गांधी आज पंजाब के अमृतसर पहुंचे हैं और उनके दौरे को आप कैसे देखें देखो हम लोगों के लिए बहुत बड़ी मोटिवेशन है क्योंकि एक्चुअली जब एक स्टेट का सीएम डिफरेंट हो तो हमारे लिए हमारा लीडर तो सबसे बड़े लीडर तो राहुल गांधी जी हैं तो इनकी इंस्ट्रक्शंस तो पहले आती रही और उनका एक हुक्म जो मुँह से निकला वो नहीं निकला कि और कुछ बात करें उन्होंने यही किया सेवा करते रहो सो दैट मीन्स ही नोज कि सेवा करो और सेवा करते रहो सो दैट इज़ अ वेरी पॉजिटिव थिंग तो आई थिंक ग्राउंड लेवल पर जो हम काम कर रहे हैं इट इज़ बीग इट मोटिवेट द रेस्ट ऑफ द पीपल हु आर सेटिंग इट होम कि जिनको लगता है कि वो अफेक्ट नहीं हो कि वो घर बैठ के आराम से इन्जॉय चिल कर रहे हैं पार्टीज कर रहे हैं भाई अरे दिस इज नॉट द टाइम टू पार्टी तुम्हारा आधा पंजाब डूबा हुआ है तुम छोड़ो पार्टीज को उसकी जगह हमने साग टीमें लगाई हुई हैं तुम ब्लैंकेट्स दो शीट्स दो आगे मेडिकल के कैंप्स आप देखोगे हम हर जगह लगाएंगे सारे एन से बात हुई हुई है वो कुलवंजी आ गए हैं ऑलरेडी पहुंच गए हैं सो so, ये बहुत बड़ी एक मोटिवेशन आई थिंक होगी बिकॉज वैन यू आर बिंग नोटिस बाई अ सीनियर लीडर सो इट गिवज यू लॉट ऑफ स्ट्रेंथ टू वर्क मोर राइट मैम जस्ट वॉन्ट नोट हार्ट दौर दे जड़ा है सिद्धू साहब नजर नहीं आ रहे कि ओ... देखो उनकी उनकी रिप्रेजेंटेटिव मैं हूँ जी उनके थोड़े से ऑलरेडी पहले के कमिटेड वो थे और वो आ, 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 मतलब नेचुरली उनका अपनी तरह से एक चल रहा है क्योंकि मैंने शुरू से कहा था उनको एक फाउंडेशन अपनी कर लो हम जो हमें पैसे ऑफर करता है हम किसी न किसी फाउंडेशन पर डाल देंगे तो अपनी फाउंडेशन होती तो शायद आपको हम खुल के दिखते पर उनसे जो काम हो रहा है यूवी को फोन किया सबको फोन किया हरभजन को फोन किया, को फोन किया कि आप जितना और वो आपने देखा वो समान आया अभी और संत लोग भी सरहाली वाले संतों ने उन्होंने हमारा नाम लिया वो सबकी सेवा नहीं ले रहे तो वो कम बंदों की सेवा ले रहे हैं उनको पता है कि ये लोग दिल से आए हैं मैडम राजनीतिक लोग जो इस समय एक दूसरे पर आरोप लगा रहे हैं क्या उनको बताना चाहेंगे चाहेंगी इन बातों को छोड़कर पंजाब की दुख की घड़ी में सभी को एक साथ होना चाहिए मैं आपको पहले ही कह रही हूँ ਕੀ ਇਸ ਸਮੇਂ ਹੀ ਨਹੀਂ ਇਹ ਨਾ ਲੋਕ ਸਮਝਦੇ ਨਹੀਂ ਆ ਇਹ ਸੋਚਦੇ ਆ ਐਸੇ ਕਰਨੇ ਸੇ ਚੁਲਕੀਆਂ ਚੁਸਕੀਆਂ ਕਰਨੇ ਸੇ ਕੁਝ ਮਿਲ ਜਾਂਦਾ ਹੈ ਇਹ ਤਕਦੀਰ ਹੈ ਨਾ ਜੋ ਇਨਸਾਨ ਕੀ ਕਿਸਮਤ ਉਹ ਪਿੱਛੇ ਸੇ ਭਗਵਾਨ ਲਿਖ ਕੇ ਭੇਜਦਾ ਹੈ ਸਿੱਤਮੇ 2500 ਵਾਰ ਪਿੰਡ ਪ੍ਰਭਾਵਿਤ ਹੋ ਚੁੱਕਿਆ ਲੱਖਾਂ ਏਕੜਾਂ ਸਾਲਾ ਫਸਲ ਬਰਬਾਦ ਹੋ ਚੁੱਕੀ ਐ 5500 ਵਾਰ ਮੌਤ ਹੋ ਚੁੱਕੀ ਦਾ ਮੈਮ ਜ਼ਿੰਮੇਦਾਰ ਕੋਈ ਕਿਸ ਨੂੰ ਦੰਦ ਕੇਂਦਰ ਸਰਕਾਰ ਪੰਜਾਬ ਸਰਕਾਰ ਅਜ ਤੱਕ ਸਭ ਤੋਂ ਤਗੜਾ ਹਾਰ ਜਿਹੜਾ ਪੰਜਾਬ ਵਿੱਚ ਆਇਆ ਹਿੰਦੀ ਜੀ ਬਈ ਮੈਨੂੰ ਸਭ ਤੋਂ ਪਹਿਲਾਂ ਮੈਦਾਨੀਆ ਸਟੇਟ ਸਟੇਟ ਦੀ ਤਿਆਰੀ ਕਿੱਥੇ ਸੀ ਤੁਸੀਂ 2004 ਚ ਚਨਕੋਤ ਪਹਿਲੀ ਵਾਰ ਐਮਪੀ ਬਣੀ ਆ I think 2006 ਚ ਉਹਨੇ ਪਾਰਲੀਮੈਂਟ 'ਚ ਬੋਲਿਆ ਸੀ ਮੈਂ ਉਹਨਾਂ ਦੇ ਨਾਲ ਗਈ ਸੀ ਜਦੋਂ ਡਿਜ਼ਾਸਟਰ ਮੈਨੇਜਮੈਂਟ ਦੇ ਨਾਮ ਤੇ ਅਸੀਂ ਪੰਜਾਬ 'ਚ ਲੱਭਣ ਗਏ ਕਿ ਕਿੱਥੇ ਹੈ ਜਗਾ ਡਿਜ਼ਾਸਟਰ ਮੈਨੇਜਮੈਂਟ ਦੇ ਪੈਸੇ ਕਿੱਥੇ ਹੈ ਅੱਜ ਤੱਕ ਸਟੇਟ ਦੇ ਉੱਥੇ ਸਾਨੂੰ ਇੱਕ ਮੇਜ਼ ਮਿਲਿਆ ਟੁੱਟਾ ਹੋਇਆ ਇੱਕ ਕੁਰਸੀ ਮਿਲੀ ਡਿਜ਼ਾਸਟਰ ਮੈਨੇਜਮੈਂਟ ਦਾ ਦਫ਼ਤਰ ਤੁਸੀਂ ਲੱਭ ਕੇ ਦਿਖਾ ਦਿਓ ਮੈਨੂੰ ਹੁਣ ਤੱਕ ਜੇ ਕੋਈ ਵਧੀਆ ਹੋਇਆ ਹੋਵੇ ਡਿਜ਼ਾਸਟਰ ਮੈਨੇਜਮੈਂਟ ਨਾਮ ਦੀ ਚੀਜ਼ ਹੀ ਨਹੀਂ ਅਨਦੇ ਮਨ ਚੰਦੀ ਇਹ ਸੋਧਦੇ ਲੋਕ ਪੈਸੇ ਇਕੱਠੇ ਕਰਨ ਤਾਂ ਦੇ ਦੇਣ ਕਿਉਂਕਿ ਸਰਕਾਰ ਕੋਲ ਤਾਂ ਕੋਈ ਜਵਾਬ ਹੈ ਮੇਰੇ ਕੋਲ ਪੈਸੇ ਨਹੀਂ ਤੁਸੀਂ ਮੇਰੇ ਨਾਲ ਮੰਤਰੀ ਸੀਗੇ ਦੇਖੋ ਉਹਨਾਂ ਨੇ ਲਾਚਾਰੀ ਸਾਬਿਤ ਕੀਤੀ ਆਪਣੀ ਕਿ ਪੈਨਾਗੀ ਹੈ ਜਨਰਲ ਸਮਝ ਲਓ ਸਾਡੇ ਕੋਲ ਪਿੱਛੋਂ ਕੋਈ ਪੈਸਾ ਨਹੀਂ ਮਤਲਬ ਤੁਸੀਂ ਡਿਜ਼ਾਸਟਰ ਮੈਨੇਜਮੈਂਟ ਫੰਡ ਹੈ ਹਰ ਸਾਲ ਦਾ ਇਕੱਠਾ ਕਰੋ ਤਿਆਰੀ ਕਰੋ ਤੁਸੀਂ ਕਨਾਲਸ ਦੀ ਲਾਈਨਿੰਗ ਇੰਨੀ ਉੱਤੇ ਰੇਸ ਕਰਕੇ ਦਿਓ ਤੁਸੀਂ ਲੋਕਾਂ ਨੂੰ ਪਹਿਲਾਂ ਲਾਉ ਮੇਰੇ ਨਾਲ ਚਲੋ ਮੈਂ ਤੁਹਾਨੂੰ ਦਿਖਾਨੀ ਜਾਂਦਾ ਇਨਦੀਆਂ ਦੇ ਰਸਤੇ ਚ ਕਿੰਨੇ ਕਿੰਨੇ ਘਰ ਐ ਫਿਰ ਤੁਸੀਂ ਕਹੋਗੇ ਘਰ ਬੈਗੇ ਉਹ ਘਰ ਬਣਾਣ ਕਿਉਂ ਦਿੱਤੇ ਕੀਨੇ ਉਹ ਉੱਥੇ ਉਹਨਾਂ ਨੂੰ ਘਰ ਰਸਤਿਆਂ 'ਚ ਪਰਮਿਸ਼ਨ ਦਿੱਤੀ ਹੈ ਨਾ ਉਹਨਾਂ ਨੂੰ ਪਨਿਸ਼ ਕਰੋ ਜਿਹੜੇ ਜਿਹੜੇ ਬੰਦੇ ਰਿਸਪੌਂਸਿਬਲ ਐ ਉਹ ਪਰਨ ਉਹਦਾ ਮੁਆਫਜ਼ਾ ਸੋ ਇਹ ਸਾਰਿਆਂ ਨੂੰ ਦੇਖਣਾ ਚਾਹੀਦਾ ਸੀ ਪਲੱਸ ਜਿਹੜਾ ਉਤੋਂ ਇੰਨਾ ਜ਼ਿਆਦਾ ਪਾਣੀ ਸੁੱਟਿਆ ਤੇ ਜੇ ਡਿਜ਼ਾਸਟਰ ਮੈਨੇਜਮੈਂਟ ਹੁੰਦੀ ਤਾਂ ਅਨਾਉਂਸ ਕਰਦੇ ਜਦੋਂ ਮੈਂ ਲੋਕਾਂ ਕੋਲ ਗਈ ਕਹਿੰਦੇ ਮੈਂ ਕਿਰ ਕੁਝ ਵੀ ਨਹੀਂ ਸੰਭਿਆ ਕਹਿੰਦੇ ਮੈਮ 5 5 ਫੁੱਟ ਪਾਣੀ ਸੀਗਾ ਬੱਚੇ ਨਹੀਂ ਆਪਣੇ ਫੜੇ ਗਏ ਕੋਠੇ ਤੇ ਜਾ ਨਹੀਂ ਸਕੇ ਨਾ ਟਾਈਮ ਨਹੀਂ ਮਿਲਿਆ ਮਤਲਬ ਡਿਜ਼ਾਸਟਰ ਮੈਨੇਜਮੈਂਟ ਹੁੰਦੀ ਐ ਵੀ ਤੁਸੀਂ ਪਹਿਲਾਂ ਤੁਹਾਨੂੰ ਜਾਣੀਓ ਕਿਉਂਕਿ ਮੈਂ ਗਈ ਆ ਬਿਲਕੁਲ ਬਾਰਡਰ ਤੇ ਜਿੱਥੋਂ ਪੰਜਾਬ ਇਫੈਕਟ ਹੋਣਾ ਸ਼ੁਰੂ ਹੋਇਆ ਤੇ ਉੱਥੇ ਲੋਕਾਂ ਦੇ ਪੰਜ ਪੰਜ ਕਿੱਲੇ ਰੁੜੇ ਗਏ ਪਾਣੀ ਚ ਉਹ ਕਿੱਥੋਂ ਮਦਦ ਲੈਣਗੇ ਉਹਨਾਂ ਕੋਲ ਕੌਣ ਪਹੁੰਚੂਗਾ ਤੇ ਇਹ ਤਾਂ ਫੰਡਲ ਡਿਜਾਸਟਰ ਮੈਨੇਜਮੈਂਟ ਦਾ ਸੈਂਟਰ ਤੋਂ ਹਰ ਸਾਲ ਲੈਣਾ ਹੁੰਦਾ ਜਿਵੇਂ ਫਾਇਰ ਦਾ ਨਹੀਂ ਸੀ 900 ਕਰੋੜ ਇਹਨਾਂ ਨੇ ਲਿੱਤਾ ਆਪਾਂ ਇੱਕ ਵਾਰ ਚਲਾਏ ਚਲੋ ਠੀਕ ਹੈ ਨਾ ਸੋ ਇਹ ਚੀਜ਼ਾਂ ਸੈਂਟਰ ਆਪਣੀ ਆਪਣੀ ਪਾਕਟਸ ਚ ਦਿੰਦਾ ਪਲੱਸ ਉਹ ਲੋਕਾਂ ਨੂੰ ਪਨਿਸ਼ ਕਰਨਾ ਚਾਹੀਦਾ ਜਿਨ੍ਹਾਂ ਨੇ ਇੰਨਾ ਪਾਣੀ ਬਿਨਾ ਵਰਨਿੰਗ ਦੇ ਇੱਕਦਮ ਛੱਡ ਦਿੱਤਾ ਛੱਡ ਦਿੱਤਾ ਥੈਂਕ ਯੂ ਥੈਂਕ ਯੂ